ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਪਿਆਜ਼ ਦਾ ਖੱਟਾ ਮਿੱਠਾ ਦਾ ਅਚਾਰ। ਇਹ ਇੰਸਟੈਂਟ ਅਚਾਰ ਬਣ ਕੇ ਤਿਆਰ ਹੁੰਦਾ ਆ, ਜਿਵੇਂ ਦਾ ਅਸੀਂ ਹੋਟਲ ਜਾਂ ਢਾਬੇ ਤੋਂ ਲੈ ਕੇ ਖਾਂਦੇ ਹਾਂ, ਸੇਮ ਉਸ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹਨੂੰ ਤੁਸੀਂ ਇੱਕ ਮਹੀਨੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਪਿਆਜ਼ ਦਾ ਚਟਪਟਾ ਜਿਹਾ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਪਿਆਜ਼ ਦਾ ਅਚਾਰ ਬਣਾਉਣ ਲਈ ਮੈਂ ਪੰਜ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਹੈ, ਇਹਨਾਂ ਦਾ ਛਿਲਕਾ ਉਤਾਰ ਲਿਆ ਸੀਗਾ। ਇਹਨਾਂ ਨੂੰ ਅਸੀਂ ਲੰਬੇ ਸਲਾਈਸ ਵਿੱਚ ਕੱਟ ਕਰ ਲਾਂਗੇ। ਤੁਸੀਂ ਵੱਡੇ ਆਕਾਰ ਦੇ ਜਾਂ ਛੋਟੇ ਆਕਾਰ ਦੇ ਕੋਈ ਵੀ ਪਿਆਜ਼ ਲੈ ਸਕਦੇ ਹੋ। ਇਹਨਾਂ ਦੇ ਪਤਲੇ ਪਤਲੇ ਸਲਾਈਸ ਵਿੱਚ ਅਸੀਂ ਇਸ ਤਰੀਕੇ ਨਾਲ ਕਟਿੰਗ ਕਰ ਲਾਂਗੇ। ਇਸ ਅਚਾਰ ਨੂੰ ਤੁਸੀਂ ਇੱਕ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਇੰਸਟੈਂਟ ਬਣ ਕੇ ਜਿਹੜਾ ਤਿਆਰ ਹੁੰਦਾ ਆ। ਇਹਨੂੰ ਤੁਸੀਂ ਨਾਲ ਦੀ ਨਾਲ ਬਣਾ ਕੇ ਖਾਣਾ ਸ਼ੁਰੂ ਕਰ ਸਕਦੇ ਹੋ। ਜਿਵੇਂ ਅਸੀਂ ਢਾਬੇ 'ਤੇ ਜਾਂ ਹੋਟਲ ਵਿੱਚ ਰੋਟੀ ਖਾਣ ਜਾਂਦੇ ਹਾਂ, ਤੁਹਾਨੂੰ ਇਵੇਂ ਪਿਆਜ਼ ਦਾ ਅਚਾਰ ਦਿੱਤਾ ਜਾਂਦਾ ਆ, ਸਿਰਕੇ ਵਾਲਾ ਅਚਾਰ ਵੀ ਕਿਹਾ ਜਾਂਦਾ ਇਹਨੂੰ। ਸੇਮ ਉਸੇ ਤਰੀਕੇ ਦਾ ਤੁਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਆ। ਇਹਨੂੰ ਇਸ ਤਰੀਕੇ ਨਾਲ ਲੰਬੇ ਪੀਸ ਵਿੱਚ ਕੱਟ ਕਰ ਲਾਂਗੇ। ਇਹਨਾਂ ਦਾ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਪਾਣੀ ਸੁਕਾ ਲਿਆ ਸੀਗਾ। ਇਸ ਤਰੀਕੇ ਨਾਲ ਇੱਕ ਬਾਊਲ ਵਿੱਚ ਕੱਢ ਲਾਂਗੇ ਇਹਨਾਂ ਨੂੰ ਸਾਰਿਆਂ ਨੂੰ। ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਪਹਿਲਾਂ ਥੋੜ੍ਹੇ ਜਿਹੇ ਇਹਨਾਂ ਦੇ ਜਿਹੜੇ ਪਰਤਾਂ ਉਹ ਉਹ ਕੱਲੀਆਂ ਕੱਲੀਆਂ ਕਰ ਲਾਂਗੇ। ਜਿਵੇਂ ਦੇਖੋ, ਇਸ ਤਰੀਕੇ ਨਾਲ ਪਰਤਾਂ ਨੂੰ ਥੋੜ੍ਹਾ ਜਿਹਾ ਸੈਪਰੇਟ ਕਰ ਲਾਂਗੇ। ਇਹਦੇ ਵਿੱਚ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਦਾ ਪਾਊਡਰ ਐਡ ਕਰਾਂਗੇ ਅਤੇ ਅਮਚੂਰ ਪਾਊਡਰ ਪਾਵਾਂਗੇ ਚਮਚ ਦਾ ਚੌਥਾ ਹਿੱਸਾ। ਅੱਧਾ ਚਮਚ ਪਾਇਆ ਮੈਂ ਚਟਪਟਾ ਕਰਨ ਲਈ ਇਹਦੇ ਵਿੱਚ ਚਾਟ ਮਸਾਲਾ, ਅੱਧਾ ਚਮਚ ਲੂਣ ਦਾ ਪਾਵਾਂਗੇ ਅਤੇ ਨਾਲ ਹੀ ਇਹਦੇ ਵਿੱਚ ਅਸੀਂ ਪਾਵਾਂਗੇ ਗਰਮ ਤੇਲ ਕਰਕੇ ਦੋ ਚਮਚ ਗਰਮ ਤੇਲ ਦੇ ਕਰੇ ਸੀਗੇ। ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਿੰਗ ਅਤੇ ਰਾਈ ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਕਲੌਂਜੀ ਪਾ ਕੇ ਚੰਗੀ ਤਰ੍ਹਾਂ ਭੁੰਨ ਲੈਣੀ ਹੈ। ਜ਼ਿਆਦਾ ਗਰਮ ਤੇਲ ਨਾ ਹੋਵੇ, ਨਹੀਂ ਤਾਂ ਇਹ ਜਲਣ ਦਾ ਡਰ ਰਹਿੰਦਾ ਇਹਨਾਂ ਦਾ। ਇਹਦਾ ਤੜਕਾ ਲਗਾ ਲਵਾਂਗੇ। ਇਹ ਤੜਕਾ ਤੁਸੀਂ ਜ਼ਰੂਰ ਲਗਾਇਓ, ਇਹਦੇ ਨਾਲ ਜਿਹੜਾ ਅਚਾਰ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਨੂੰ। ਇਹ ਅਚਾਰ ਨੂੰ ਤੁਸੀਂ ਕਿਸੇ ਏਅਰਟਾਈਟ ਡੱਬੇ ਵਿੱਚ, ਕੱਚ ਦੇ ਜਾਂ ਪਲਾਸਟਿਕ ਦਾ ਜਿਹੜੇ ਵੀ ਡੱਬੇ ਵਿੱਚ ਤੁਸੀਂ ਸਟੋਰ ਕਰਕੇ ਰੱਖਣਾ ਆ, ਉਹ ਬਿਲਕੁਲ ਸੁੱਕਾ ਹੋਵੇ, ਪਾਣੀ ਨਾ ਲੱਗਿਆ ਵਾ ਹੋਵੇ, ਉਹਦੇ ਵਿੱਚ ਤੁਸੀਂ ਰੱਖ ਪਾ ਕੇ ਇਹਨੂੰ ਫਰਿੱਜ ਵਿੱਚ ਇੱਕ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਦੋ ਚਮਚ ਇਹਦੇ ਵਿੱਚ ਅਸੀਂ ਸਿਰਕੇ ਦੇ ਪਾਵਾਂਗੇ ਅਤੇ ਨਾਲ ਹੀ ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਕੱਟਿਆ ਹੋਇਆ ਹਰਿਆ ਧਨੀਆ ਐਡ ਕਰ ਦਾਂਗੇ। ਰੋਟੀ ਨਾਲ, ਪਰਾਂਠੇ ਨਾਲ ਇਹ ਵਾਲਾ ਅਚਾਰ ਬਹੁਤ ਜ਼ਿਆਦਾ ਵਧੀਆ ਲੱਗਦਾ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਚੈਨਲ 'ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ।